ਬਿਲਾਵਲ ਮਹੱਲਾ ਪੰਜਵਾਂ। ਜੀ ਜੁਗਤ ਵਸ ਪ੍ਰਭੂ ਕੈ, ਜੋ ਕਹੈ ਸੋ ਕਰਨਾ। ਭੈ ਪ੍ਰਸੰਨ ਗੋਪਾਲ ਰਾਏ, ਪਉ ਕਿਛ ਨਹੀਂ ਕਰਨਾ। ਦੂਖ ਨ ਲਾਗੇ ਕਦੇ ਤੁਧ, ਪਾਰ ਬ੍ਰਹਮ ਚਿਤਾਰੀ। ਜਮ ਕੰਕਰ ਨੇੜ ਨ ਆਵਈ, ਗੁਰ ਸਿੱਖ ਪਿਆਰੇ। ਰਹਾਉ। ਕਰਨ ਕਾਰਨ ਸਮਰੱਥ ਹੈ, ਤਿਸ ਬਿਨ ਨਹੀਂ ਹੋਰ। ਨਾਨਕ ਪ੍ਰਭ ਸਰਨਾਗਤੀ, ਸਾਚਾ ਮਨ ਜੋਰ। ਬਿਲਾਵਲ ਮਹੱਲਾ ਪੰਜਵਾਂ। ਸਿਮਰ ਸਿਮਰ ਪ੍ਰਭ ਆਪਣਾ, ਨਾਠਾ ਦੁਖ ਠਾਉ। ਬਿਸਰਾਮ ਪਾਏ ਮਿਲ ਸਾਧ ਸੰਗ, ਤਨ ਤੇ ਬੌੜ ਨਾ ਧਾਉ। ਬਲਿਹਾਰੀ ਗੁਰ ਆਪਣੇ, ਚਰਨਨ ਬਲ ਜਾਉ। ਅਨੰਦ ਸੁਖ ਮੰਗਲ ਬਣੀ, ਪੇਖਤ ਗੁਣ ਗਾਉ। ਰਹਾਉ। ਕਥਾ ਕੀਰਤਨ ਰਾਗ ਨਾਦ ਧੁਨ, ਏ ਬਨਿਓ ਸੁਆਉ। ਨਾਨਕ ਪ੍ਰਭ ਸੋ ਪ੍ਰਸੰਨ ਭੈ, ਬਾਂਛਤ ਫਲ ਪਾਉ। ਬਿਲਾਵਲ ਮਹੱਲਾ ਪੰਜਵਾਂ। ਦਾਸ ਤੇਰੇ ਕੀ ਬੇਨਤੀ, ਰਿੱਧ ਕਰ ਪਰਗਾਸੇ। ਤੁਮਰੀ ਕਿਰਪਾ ਤੇ ਪਾਰ ਬ੍ਰਹਮ, ਦੋਖਨ ਕੋ ਨਾਸ। ਚਰਨ ਕਮਲ ਕਾ ਆਸਰਾ, ਪ੍ਰਭ ਪੁਰਖ ਗੁਣ ਤਾਸ। ਕੀਰਤਨ ਨਾਮ ਸਿਮਰਤ ਰਹੋ, ਜਬ ਲਗ ਘਟ ਸਾਸ। ਰਹਾਉ। ਮਾਤ ਪਿਤਾ ਬੰਧਪ ਤੂੰ ਹੈ, ਤੂੰ ਸਰਬ ਨਿਵਾਸ। ਨਾਨਕ ਪ੍ਰਭ ਸਰਨਾਗਤੀ, ਜਾਂ ਕੋ ਨਿਰਮਲ ਜਾਸ। ਬਿਲਾਵਲ ਮਹੱਲਾ ਪੰਜਵਾਂ। ਸਰਬ ਸਿੱਧ ਹਰ ਗਾਈਐ, ਸਭ ਭਲਾ ਮਨਾਵੈ। ਸਾਧ ਸਾਧ ਮੁਖ ਤੇ ਕਹੈ, ਸੁਣ ਦਾਸ ਮਿਲਾਵੈ। ਸੂਖ ਸਹਿਜ ਕਲਿਆਣ ਰਸ, ਪੂਰੈ ਗੁਰ ਕੀਨ। ਜੀ ਸਗਲ ਦਿਆਲ ਪੈ, ਹਰ ਹਰ ਨਾਮ ਚੀਨ। ਰਹਾਉ। ਪੂਰੈ ਰਿਓ ਸਰਬਤਰ ਮੈਂ, ਪ੍ਰਭ ਗੁਣੀ ਗਹੀਰ। ਨਾਨਕ ਭਗਤ ਆਨੰਦ ਮੈਂ, ਪੇਖ ਪ੍ਰਭ ਕੀ ਧੀਰ। ਬਿਲਾਵਲ ਮਹੱਲਾ ਪੰਜਵਾਂ। ਅਰਦਾਸ ਸੁਣੀ ਦਾਤਾਰ ਪ੍ਰਭ, ਹੋਏ ਕਿਰਪਾਲ। ਰਾਖ ਲਿਆ ਆਪਣਾ ਸੇਵਕੋ, ਮੁਖ ਨਿੰਦਕ ਛਾਰ। ਤੁਝੇ ਨ ਜੋਹੇ ਕੋ ਮੀਤ, ਜਨ ਤੂੰ ਗੁਰ ਕਾ ਦਾਸ।
ਪਾਰ ਬ੍ਰਹਮ ਤੂੰ ਰਾਖਿਆ, ਦੇ ਆਪਣੇ ਹਾਥ। ਰਹਾਉ। ਜੀਆਨ ਕਾ ਦਾਤਾ ਏਕ ਹੈ, ਬੀਆ ਨਹੀਂ ਹੋਰ। ਨਾਨਕ ਕੀ ਬੇਨੰਤੀਆਂ, ਮੈਂ ਤੇਰਾ ਜੋਰ। ਬਿਲਾਵਲ ਮਹੱਲਾ ਪੰਜਵਾਂ। ਮੀਤ ਹਮਾਰੇ ਸਾਜਨਾ, ਰਾਖੇ ਗੋਬਿੰਦ। ਨਿੰਦਕ ਮਿਰਤਕ ਹੋਏ ਗਏ, ਤੁਮ ਹੋ ਨਚਿੰਦ। ਰਹਾਉ। ਸਗਲ ਮਨੋਰਥ ਪ੍ਰਭ ਕੀਐ, ਭੇਟੇ ਗੁਰ ਦੇਵ। ਜੈ ਜੈਕਾਰ ਜਗਤ ਮੈਂ, ਸਫਲ ਜਨ ਕੀ ਸੇਵ। ਊਚ ਅਪਾਰ ਅਗਣਤ ਹਾਰ, ਸਭ ਜੀ ਜਿਸ ਹਾਥ। ਨਾਨਕ ਪ੍ਰਭ ਸਰਨਾਗਤੀ, ਜਤ ਕਤ ਮੇਰੇ ਸਾਥ। ਬਿਲਾਵਲ ਮਹੱਲਾ ਪੰਜਵਾਂ। ਗੁਰ ਪੂਰਾ ਆਰਾਧਿਆ, ਹੋਏ ਕਿਰਪਾਲ। ਮਾਰਗ ਸੰਤ ਬਤਾਇਆ, ਟੂਟੈ ਜਮ ਜਾਲ। ਦੂਖ ਭੋਗ ਸੰਸਾ ਮਿਟਿਆ, ਗਾਵਤ ਪ੍ਰਭ ਨਾਮ। ਸਹਿਜ ਸੁਖ ਆਨੰਦ ਰਸ, ਪੂਰਨ ਸਭ ਕਾਮ। ਰਹਾਉ। ਜਲਨ ਬੁਝੀ ਸੀਤਲ ਭੈ, ਰਾਖੇ ਪ੍ਰਭ ਆਪ। ਨਾਨਕ ਪ੍ਰਭ ਸਰਨਾਗਤੀ, ਜੰ ਕਾ ਵਡ ਪਰਤਾਪ। ਬਿਲਾਵਲ ਮਹੱਲਾ ਪੰਜਵਾਂ। ਧਰਤ ਸੁਹਾਵੀ ਸਫਲ ਥਾਨ, ਪੂਰਨ ਭੈ ਕਾਮ। ਪਉ ਨਾਠਾ ਪਰਮ ਮਿਟ ਗਿਆ, ਰਵਿਆ ਨਿਤ ram। ਸਾਧ ਜਨਾ ਕੈ ਸੰਗ ਬਸਤ, ਸੁਖ ਸਹਿਜ ਬਿਸਰਾਮ। ਸਾਈ ਘੜੀ ਸੁਲੱਖਣੀ, ਸਿਮਰਤ ਹਰ ਨਾਮ। ਰਹਾਉ। ਪ੍ਰਗਟ ਭੈ ਸੰਸਾਰ ਮੈਂ, ਫਿਰਤੇ ਭੈ ਨਾਮ। ਨਾਨਕ ਤਿਸ ਸਰਨਾਗਤੀ, ਕਟ ਕਟ ਸਭ ਜਾਨ। ਬਿਲਾਵਲ ਮਹੱਲਾ ਪੰਜਵਾਂ। ਰੋਗ ਮਿਟਾਇਆ ਆਪ ਪ੍ਰਭ, ਉਪਜਿਆ ਸੁਖ ਸਾਂਤ। ਵੱਡ ਪ੍ਰਤਾਪ ਅਚਰਜ ਰੂਪ, ਹਰ ਕੀਨੀ ਦਾਤ। ਗੁਰ ਗੋਬਿੰਦ ਕਿਰਪਾ ਕਰੀ, ਰਾਖਿਆ ਮੇਰਾ ਭਾਈ। ਹਮ ਤਿਸ ਕੀ ਸਰਨਾਗਤੀ, ਜੋ ਸਦਾ ਸਹਾਈ। ਰਹਾਉ। ਬਿਰਥੀ ਕਦੇ ਨ ਹੋਵਈ, ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ, ਪੂਰਨ ਗੁਣ ਤਾਸ। ਬਿਲਾਵਲ ਮਹੱਲਾ ਪੰਜਵਾਂ। ਮਰ ਮਰ ਜਨਮੇ ਜਨ ਬਿਸਰਿਆ, ਜੀਵਨ ਕਾ ਦਾਤਾ। ਪਾਰ ਬ੍ਰਹਮ ਜਨ ਸੇਵਿਆ, ਅਣ ਦਿਨ ਰੰਗ ਰਾਤਾ। ਸਾਤ ਸਹਿਜ ਆਨੰਦ ਕਨਾ, ਪੂਰਨ ਭਈ ਆਸ। ਸੁਖ ਪਾਇਆ ਹਰ ਸਾਧ ਸੰਗ, ਸਿਮਰਤ ਗੁਣ ਤਾਸ। ਰਹਾਉ। ਸੁਣ ਸੁਆਮੀ ਅਰਦਾਸ ਜਨ, ਤੁਮ ਅੰਤਰ ਜਾਮੀ। ਥਾਨ ਥਨੰਤਰ ਰਵ ਰਹਿ, ਨਾਨਕ ਕੇ ਸੁਆਮੀ। ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨ ਲੱਗਹੀ, ਪਾਰ ਬ੍ਰਹਮ ਸਰਨਾਈ। ਚੌਗਿਰਦ ਹਮਾਰੇ RAM ਕਰ, ਦੁਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਨਾਈ। RAM ਨਾਮ ਔਖਦ ਦਿਆ, ਏਕਾ ਲਿਵ ਲਾਈ। ਰਹਾਉ। ਰਾਖ ਲਿਏ ਤਿਨ ਰਾਖਨ ਹਾਰ, ਸਭ ਬਿਆਦ ਮਿਟਾਈ। ਕਉ ਨਾਨਕ ਕਿਰਪਾ ਭਈ, ਪ੍ਰਭ ਭੈ ਸਹਾਈ। ਬਿਲਾਵਲ ਮਹੱਲਾ ਪੰਜਵਾਂ। ਆਪਣੇ ਬਾਲਕ ਆਪ ਰਖਿਅਨ, ਪਾਰ ਬ੍ਰਹਮ ਗੁਰਦੇਵ। ਸੁਖ ਸਾਂਦ ਸਹਿਜ ਆਨੰਦ ਭੈ, ਪੂਰਨ ਭਈ ਸੇਵ। ਰਹਾਉ। ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ, ਰੋਗ ਮਿਟਾਏ ਜਿਵਾਲੀਅਨ, ਜੰ ਕਾ ਵਡ ਪਰਤਾਪ। ਦੁਖ ਹਮਾਰੇ ਬਖਸ਼ੀਅਨ, ਆਪਣੀ ਕਲ ਤਾਰੀ। ਮਨ ਬਾਂਛਤ ਫਲ ਦਿੱਤੀਅਨ, ਨਾਨਕ ਬਲਿਹਾਰੀ।